ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੇਰਾ ਦੋਸਤ ਮਿਲਿਆ ਜਸਕਰਨ ਮੱਤਾ ਤੇ ਇਹ ਗੀਤ ਲਿਖਦਾ ਤੇ ਗੀਤਾਂ ਦੇ ਵਿੱਚ ਇਹਦਾ ਨਾਂ ਹੈਗਾ ਜੱਸ ਧਾਲੀਵਾਲ। ਤੇ ਬਾਈ ਸੱਤ ਹਜ਼ਾਰ ਗੀਤ ਬਾਈ ਦਾ ਲਿਖਿਆ ਹੋਇਆ ਇਹਦੇ ਕੋਲੇ ਪਿਆ ਤੇ ਇਹ ਬਹੁਤ ਜ਼ਿਆਦਾ ਵਧੀਆ ਮਿਹਨਤ ਨਾਲ ਗੀਤ ਲਿਖਦਾ ਵੀਰ ਆਪਣਾ। ਤੇ ਇਹਦੀ ਆਪਾਂ ਥੋੜੀ ਗੱਲਬਾਤ ਕਰਦੇ ਹਾਂ ਗੀਤਾਂ ਬਾਰੇ। ਤੇ ਬਾਈ ਅਮ, ਜੱਸ, ਦੱਸੀ ਯਾਰ ਕਿਹੜਾ ਗੀਤ ਆ ਰਿਹਾ ਤੇਰਾ ਹੁਣ? ਤੇ ਹਾਂਜੀ ਬਾਈ।
ਬਹੁਤ ਬਹੁਤ ਧੰਨਵਾਦ ਵੱਡੇ ਬਾਈ, ਅਹ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਬਾਈ।
ਤੇ ਆਪਣੇ ਪਹਿਲਾਂ ਵੀ ਗੀਤ ਆਏ ਹੋਏ ਆ ਤੇ ਹੁਣ ਆਪਣਾ ਗੀਤ ਹੈ ਜਿਹੜਾ ਉਹ ਰੱਬਾ ਗੀਤ ਹੈ ਜੀ।
ਹਾਂ, ਰੱਬਾ, ਠੀਕ ਹੈ।
ਹਾਂਜੀ, ਰੱਬਾ ਗੀਤ ਹੈ ਔਰ ਇਹ ਇੱਕ ਫਰਵਰੀ ਦੋ ਹਜ਼ਾਰ ਛੱਬੀ ਨੂੰ ਦਿਨ ਐਤਵਾਰ ਨੂੰ ਆਪਣੇ YouTube channel J D production ਮੱਤਾ ਤੇ ਰਿਲੀਜ਼ ਹੋ ਰਿਹਾ।
ਹੂੰ ਠੀਕ ਹੈ।
ਇਸ ਗੀਤ ਨੂੰ ਗਾਇਆ ਪੰਜਾਬ ਦੀ ਬੁਲੰਦ ਆਵਾਜ਼ ਗਾਇਕ ਪੰਮਾ ਸਾਹਿਰ ਜੀ ਨੇ।
ਪੰਮਾ ਸ਼ਹਿਰ ਬਾਈ, ਸਾਰੇ ਤੁਸੀਂ ਜਾਣਦੇ ਹੀ ਆ ਬਾਈ ਨੂੰ, ਬਹੁਤ ਹੀ ਸ਼ਾਨਦਾਰ ਆਵਾਜ਼ ਆ, ਤੁਸੀਂ ਸੁਣ ਕੇ ਦੇਖੋ ਯਾਰ।
ਹਾਂਜੀ ਹਾਂਜੀ,
ਪਹਿਲਾਂ ਵੀ ਗੀਤ ਬਹੁਤ ਸਾਲਾਂ ਦੇ ਗਾਉਂਦੇ ਆ ਉਹ, ਉਸਤਾਦ ਗਾਇਕ ਆ ਯਾਰ।
ਬਿਲਕੁਲ।
ਤੇ ਕਦੇ ਤੁਹਾਨੂੰ ਮਿਲਾਵਾਂਗੇ ਉਹਨਾਂ ਨੂੰ ਵੀ।
ਤੇ
ਤੇ ਆਹ ਗੀਤ ਵੀਰ ਨੂੰ ਸਪੋਰਟ ਜ਼ਰੂਰ ਕਰਿਓ ਯਾਰ। ਤੇ ਇਹਦਾ ਜਿਹੜਾ ਵੀ YouTube channel ਆ ਇਹ J D production ਮੱਤਾ, ਠੀਕ ਹੈ, ਇਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਗੀਤ ਜ਼ਰੂਰ ਬਾਈ, ਮਤਲਬ ਇਹ ਆ ਰਿਹਾ ਫਸਟ ਫਰਵਰੀ ਨੂੰ ਦੋ ਹਜ਼ਾਰ ਛੱਬੀ ਨੂੰ।
ਹਾਂਜੀ, ਇਹ ਪੋਸਟਰ ਵੀ ਆਪਾਂ
ਆਹ ਪੋਸਟਰ ਬਾਈ ਮੈਂ ਲਾ ਦੂੰਗਾ ਨਾਲ, ਠੀਕ ਹੈ, ਆਪਾਂ ਵੀਡੀਓ 'ਚ ਵੀ ਲਾ ਦਿਆਂਗੇ, ਕੋਈ ਗੱਲ ਨਹੀਂ।
ਦਿਖਾ ਦਿੰਦੇ ਹਾਂ।
ਤੇ ਇਹ ਪੋਸਟਰ ਆ ਵੀਰ ਦਾ ਜਿਹੜਾ ਮੈਂ ਵੀਡੀਓ 'ਚ ਮੈਂਸ਼ਨ ਕਰ ਦੂੰਗਾ। ਤੇ ਜਰੂਰ ਵੀਰ ਨੂੰ ਸਪੋਰਟ ਕਰਿਓ ਯਾਰ। ਦੇਖੋ ਕਿੰਨੀ ਮਿਹਨਤ ਹੋ- ਕਰੀ ਹੋਊਗੀ, ਸੱਤ ਹਜ਼ਾਰ ਗੀਤ ਲਿਖਣਾ ਯਾਰ, ਛੇ ਸੱਤ ਹਜ਼ਾਰ ਗੀਤ ਵੀਰ ਨੇ ਮੈਨੂੰ ਦੱਸਿਆ ਵੀ ਲਿਖੀ ਬੈਠਾ ਇਹ।
ਮੈਨੂੰ ਤਕਰੀਬਨ ਸੇਵਕ ਬਾਈ ਅਠਾਰਾਂ ਵੀਹ ਸਾਲ ਹੋ ਗਏ ਇਸ ਲਾਈਨ 'ਚ।
ਹਾਂ ਹਾਂ, ਮੈਂ ਵੀ ਪਹਿਲਾਂ ਤ- ਸੁਣਦਾ ਹੁੰਦਾ ਸੀ, ਤੂੰ ਬਹੁਤ ਚਿਰ ਦਾ ਗੀਤ ਲਿਖਦਾ ਯਾਰ।
ਤੇ ਹਾਂਜੀ, ਤੇ ਬਸ ਉਹ ਕਹਿੰਦੇ ਹੁੰਦੇ ਆ ਕਿ ਕੋਈ ਪਲੇਟ ਪਲੇਟਫਾਰਮ ਨਹੀਂ ਮਿਲਿਆ ਹੈਗਾ ਆਪਾਂ ਨੂੰ, ਤੇ ਬਸ ਹੁਣ ਮਿਹਨਤ ਕਰ ਰਹੇ ਆ।
ਹਾਂ,
ਪਿੱਛੇ ਪਿਛਲੇ ਸਾਲ ਵੀ ਕਾਫੀ ਗੀਤ ਆਏ ਆਪਣੇ, ਬਾਈ ਪੈਵੀ ਧੰਜਲ ਦੀ ਆਵਾਜ਼ ਦੇ ਵਿੱਚ ਆਏ ਆ, ਤੇ ਹੋਰ ਇੱਕ ਦੋ ਨਵੇਂ ਕਲਾਕਾਰ ਸੀ।
ਠੀਕ ਹੈ ਬਾਈ। ਅੱਛਾ ਅੱਛਾ,
ਤੇ ਹੁਣ ਆਹ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਕਾਫੀ ਸਿੰਗਰਜ਼ ਨੇ ਜਿਹੜੇ ਗੀਤ ਆਪਣੇ ਕਰ ਰਹੇ ਨੇ ਤੇ ਮਿਹਨਤ ਕਰ ਰਹੇ ਆ ਜੀ ਬਸ।
ਠੀਕ ਠੀਕ ਹੈ ਬਾਈ।
ਤੇ ਤੁਹਾਡੇ ਵਰਗੇ ਭਰਾਵਾਂ ਦੀ ਸਾਥ ਦੀ ਲੋੜ ਹੈ।
ਨਹੀਂ ਨਹੀਂ ਬਾਈ, ਜ਼ਰੂਰ ਬਾਈ।
ਤੇ ਜੇ ਤੁਹਾਨੂੰ ਗੀਤ ਚੰਗੇ ਲੱਗਦੇ ਆ ਜੀ ਮੇਰੇ ਲਿਖੇ ਹੋਏ ਤਾਂ ਇਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ।
ਹਾਂ ਹਾਂ,
ਤੇ ਬਾਕੀ ਬਾਈ ਜੀ ਤੁਹਾਨੂੰ
ਤੇ ਬਾਈ ਕੁਛ ਮਾੜਾ ਜਿਹਾ ਸੁਣਾਓ।
ਹੋ ਸਮਾਂ ਚੱਲਦਾ ਪਿਆ ਏ ਮਾੜਾ ਕੋਈ ਗੱਲ ਨਹੀਂ, ਬਿਨਾਂ ਮਿਹਨਤਾਂ ਦੇ ਯਾਰੋ ਇੱਥੇ ਕੋਈ ਹੱਲ ਨਹੀਂ। ਜਿਹੜੇ ਵੇਖ ਕੇ ਗਰੀਬੀ ਪਾਸਾ ਵੱਟ ਗਏ, ਵੇਖੀ ਸੱਜਣ ਅਖੀਰ ਬਣਦੇ। ਉਹ ਜਦੋਂ ਮਿੱਤਰਾਂ ਦਾ ਟਾਈਮ ਆ ਗਿਆ, ਵੇਖੀ ਤੁੱਕਿਆਂ ਦੇ, ਤੂੰ ਵੇਖੀ ਤੁੱਕਿਆਂ ਦੇ ਤੀਰ ਬਣਦੇ।
ਵਾਹ ਜੀ ਵਾਹ,
ਜਦੋਂ ਮਿੱਤਰਾਂ ਦਾ ਟਾਈਮ ਆ ਗਿਆ, ਤੂੰ ਵੇਖੀ ਤੁੱਕਿਆਂ ਤੋਂ ਤੀਰ ਬਣਦੇ। ਓ ਜੱਸ ਧਾਲੀਵਾਲਾ ਜਿਗਰੇ ਨੂੰ ਰੱਖ ਮਜ਼ਬੂਤ, ਇੱਥੇ ਧੱਕੇ ਨਾਲ ਕਰਨੇ ਪੈਂਦੇ ਆ ਕੰਮ ਸੂਤ।
ਜੱਸ ਧਾਲੀਵਾਲਾ ਜਿਗਰੇ ਨੂੰ ਰੱਖ ਮਜ਼ਬੂਤ, ਇੱਥੇ ਧੱਕੇ ਨਾਲ ਕਰਨੇ ਪੈਂਦੇ ਆ ਕੰਮ ਸੂਤ। ਮੱਤੇ ਵਾਲਿਆ ਹਿੰਮਤਾਂ ਡਲਾਈ ਨਾ, ਪਾਟੇ ਦੁੱਧਾਂ ਤੋਂ ਪਨੀਰ ਬਣਦੇ। ਉਹ ਜਦੋਂ ਮਿੱਤਰਾਂ ਦਾ ਟਾਈਮ ਆ ਗਿਆ, ਤੂੰ ਵੇਖੀ ਤੁੱਕਿਆਂ ਦੇ, ਵੇਖੀ ਤੁੱਕਿਆਂ ਦੇ ਤੀਰ ਬਣਦੇ।
ਬਹੁਤ ਵਧੀਆ, ਬਹੁਤ ਵਧੀਆ ਯਾਰ। ਇੱਕ ਹੋਰ ਸੁਣਾ ਬਾਈ ਜੱਸ।
ਜੀ। ਹੋ ਬੜਾ ਹੀ ਸੋਹਣਾ ਕੱਲ ਰਾਤੀ ਇੱਕ ਖਾਬ ਵੇਖਿਆ ਮੈਂ, ਬੜਾ ਹੀ ਸੋਹਣਾ ਕੱਲ ਰਾਤੀ ਇੱਕ ਖਾਬ ਵੇਖਿਆ ਮੈਂ। ਹੋ ਬਿਨਾਂ ਬਾਰਡਰਾਂ ਤੋਂ ਸਾਂਝਾ ਪੰਜਾਬ ਵੇਖਿਆ ਮੈਂ, ਪੰਜਾਬ ਵੇਖਿਆ ਮੈਂ।
ਵੇਖਿਆ ਮੈਂ, ਵਾਹ ਜੀ ਵਾਹ,
ਬੜਾ ਹੀ ਸੋਹਣਾ ਕੱਲ ਰਾਤੀ ਇੱਕ ਖਾਬ ਵੇਖਿਆ ਮੈਂ, ਹਾਏ ਬਿਨਾਂ ਬਾਰਡਰਾਂ ਤੋਂ ਸਾਂਝਾ ਪੰਜਾਬ ਵੇਖਿਆ ਮੈਂ, ਪੰਜਾਬ ਵੇਖਿਆ ਮੈਂ।
ਵਾਹ ਜੀ ਵਾਹ,
ਹੋ ਪਿੰਡ ਮੱਤੇ ਤੋਂ ਮੈਂ ਤੇ ਬਾਪੂ ਚੜ ਗਏ ਬੱਸ ਲਾਹੌਰ ਵਾਲੀ, ਆਜ਼ਾਦੀ ਨਹੀਂ ਸੀ ਉਜਾੜਾ ਜੱਸ ਸਾਡੇ ਲਈ ਸਨ ਸੰਤਾਲੀ, ਆਜ਼ਾਦੀ ਨਹੀਂ ਸੀ ਉਜਾੜਾ ਜੱਸ ਧਾਲੀਵਾਲਾ ਸੰਤਾਲੀ।
ਸਹੀ ਗੱਲ ਹੈ।
ਵੱਜਦਾ ਵਿੱਚ ਨਨਕਾਣੇ ਦੇ, ਵੱਜਦਾ ਵਿੱਚ ਨਨਕਾਣੇ ਦੇ ਰਬਾਬ ਵੇਖਿਆ ਮੈਂ, ਹਾਏ ਬਿਨਾਂ ਬਾਰਡਰਾਂ ਤੋਂ ਸਾਂਝਾ ਪੰਜਾਬ ਵੇਖਿਆ ਮੈਂ। ਬੜਾ ਹੀ ਸੋਹਣਾ ਕੱਲ ਰਾਤੀ ਇੱਕ ਖਾਬ ਵੇਖਿਆ ਮੈਂ, ਹਾਏ ਬਿਨਾਂ ਬਾਰਡਰਾਂ ਤੋਂ ਸਾਂਝਾ ਪੰਜਾਬ ਵੇਖਿਆ ਮੈਂ, ਪੰਜਾਬ ਵੇਖਿਆ ਮੈਂ।
ਬਹੁਤ ਸੋਹਣਾ ਯਾਰ, ਬਹੁਤ ਵਧੀਆ ਬਾਈ। ਹਾਂ ਬਾਈ, ਸੁਣ ਲਿਆ ਤੁਸੀਂ ਕਿੰਨੀ ਵਧੀਆ ਕਲਮ ਬਾਈ ਦੀ, ਤੇ ਇਦਾਂ ਦੇ ਗੀਤ ਹੀ ਆ ਸਾਰੇ ਬਾਈ ਜਿੰਨੇ ਲਿਖੇ ਆ ਨਾ ਵੀਰ ਨੇ, ਬਹੁਤ ਹੀ ਘੈਂਟ ਗੀਤ ਲਿਖੇ ਆ ਯਾਰ। ਤੇ ਕਿਸੇ ਵੀ ਸਿੰਗਰ ਨੂੰ ਵੀ ਗੀਤ ਚਾਹੀਦਾ ਹੋਵੇ, ਉਹ ਵੀ ਬਾਈ ਕੰਟੈਕਟ ਕਰ ਸਕਦਾ ਵੀਰ ਨਾਲ, ਤੇ ਸਪੋਰਟ ਕਰਿਓ ਯਾਰ ਬਾਈ ਨੂੰ। ਦੇਖੋ ਇਦਾਂ ਦਾ ਅੱਜ ਕੱਲ ਕੌਣ ਲਿਖ ਸਕਦਾ, ਕਿੰਨਾ ਟਾਈਮ ਚਾਹੀਦਾ ਗੀਤ ਲਿਖਣ ਲਈ ਯਾਰ, ਤੇ ਬਹੁਤ ਮੁਸ਼ਕਲ ਹੋ ਜਾਂਦਾ ਹਨਾ। ਤੇ ਬਾਈ ਨੇ ਇੰਨੀ ਮਿਹਨਤ ਕਰੀ ਆ ਤਾਂ ਜਰੂਰ ਇਹਨੂੰ ਸਪੋਰਟ ਕਰਿਓ ਯਾਰ ਬਾਈ। ਤੇ ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਤੇ ਜਸ ਬਾਈ, ਹੋਰ ਕੁਝ ਕਹਿਣਾ, ਹੋਰ ਕੋਈ ਗੱਲਬਾਤ, ਕੋਈ ਗੀਤ ਹੋਰ ਆ ਰਿਹਾ ਇਸ ਤੋਂ ਬਗੈਰ, ਜਾਂ ਕਿ ਮੌਕੇ ਤੇ ਫੇਰ ਤੁਸੀਂ ਆਪਦੇ YouTube ਤੇ ਹੀ ਪਾਉਂਗੇ?
ਹਾਂਜੀ, ਬਿਲਕੁਲ ਜੀ, ਜਿਹੜਾ ਆਪਣਾ ਜੇਡੀ ਪ੍ਰੋਡਕਸ਼ਨ ਮੱਤਾ ਹੈ ਜੀ, ਇਹ YouTube channel ਤੇ ਉਸੇ ਤੇ ਆਪਾਂ ਪਾਇਆ ਕਰਾਂਗੇ ਇਹ।
ਹਾਂ, ਉਹਦੇ ਤੇ ਹੀ ਮਿਲੂ ਸਾਰਾ ਮਟੀਰੀਅਲ, ਸਾਰਾ ਮਟੀਰੀਅਲ ਉਹਦੇ ਤੇ। ਠੀਕ ਹੈ ਬਾਈ,
ਹਾਂਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਫੀ ਪ੍ਰੋਜੈਕਟ ਆ ਰਹੇ ਨੇ, ਔਰ ਕੋਸ਼ਿਸ਼ ਹੈ ਮੇਰੀ ਜੀ, ਮੈਨੂੰ ਵੀ ਕਾਫੀ ਟਾਈਮ ਹੋ ਗਿਆ ਇਸ ਲਾਈਨ ਦੇ ਵਿੱਚ ਤੇ ਮੈਂ ਖੁਦ ਵੀ ਆਪ ਸਿੱਖ ਰਿਹਾ, ਸਿੰਗਿੰਗ ਲਾਈਨ 'ਚ ਵੀ ਆ ਰਿਹਾ ਮੈਂ।
ਹਾਂ, ਠੀਕ ਹੈ, ਵਾਹ ਜੀ ਵਾਹ, ਫਿਰ ਤਾਂ ਵਧੀਆ ਯਾਰ।
ਤੇ ਕਿਉਂਕਿ ਹੁਣ ਆਪਾਂ ਜਿੰਨੇ ਦੇਖ ਰਹੇ ਹਾਂ ਜੀ, ਜਿਹੜੇ ਲਿਖਦੇ ਸੀਗੇ ਮੁੰਡੇ ਹਨਾ, ਉਹ ਜੇ ਆਪ ਇਸ ਲਾਈਨ 'ਚ ਉਤਰੇ ਆ ਤਾਂ ਕੁਝ ਨਾ ਕੁਝ ਉਹਨਾਂ ਨੇ ਖੱਟਿਆ ਜੀ।
ਹੂੰ, ਹਾਂ ਬਈ ਹਾਂ, ਆਪ ਖੁਦ ਬੰਦੇ 'ਚ ਟੈਲੈਂਟ ਹੋਵੇ ਨਾ ਗਾਉਣ ਦਾ, ਤੇ ਆਪਦੀ ਚੀਜ਼ ਬੰਦਾ ਗਾ ਵੀ ਵਧੀਆ ਤਰੀਕੇ ਨਾਲ ਲੈਂਦਾ।
ਤੇ ਜੀ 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 ਬਾਈ ਜੀ, ਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਨਾਲ ਨਾਲ ਸਿੱਖ ਰਿਹਾ ਜੀ।
ਹਾਂ, ਇਹ ਤਾਂ ਹੈ। ਹੂੰ,
ਤੇ ਫਿਲਹਾਲ ਮੈਨੂੰ ਇਹ ਹੈ ਕਿ ਮੇਰੇ ਜਿਹੜੇ ਗੀਤ ਹੈ ਵਧੀਆ, ਚਲੋ ਸਿੰਗਰਸ ਨੇ ਉਹ ਉਹਨਾਂ ਦੇ ਮੂੰਹਾਂ 'ਚੋਂ ਮੇਰੇ ਗੀਤ ਆਉਣ।
ਹਾਂ,
ਗੀਤ ਮੇਰੇ ਕੋਲ ਹਰ ਤਰ੍ਹਾਂ ਦੇ ਲਿਖੇ ਹੋਏ ਨੇ, ਵੀ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਗਾਉਂਦੇ ਨੇ ਉਸ ਤਰ੍ਹਾਂ ਦੇ ਵੀ ਨੇ, ਔਰ ਮੋਟੀਵੇਸ਼ਨਲ Song ਨੇ।
ਠੀਕ,
ਮੈਨੂੰ ਜ਼ਿਆਦਾਤਰ ਉਹ ਲਿਖਣੇ ਪਸੰਦ ਨੇ ਗੀਤ ਜਿਨ੍ਹਾਂ ਨੂੰ ਸੁਣ ਕੇ ਇੱਕ ਹਾਰਿਆ ਬੰਦਾ ਵੀ ਉੱਠ ਖੜਾ ਹੋਵੇ ਵੀ ਹਾਂ ਮੈਂ ਜ਼ਿੰਦਗੀ ਜਿਉਣੀ ਹੈ।
ਵਾਹ ਜੀ ਵਾਹ, ਠੀਕ ਠੀਕ ਹੈ ਬਾਈ, ਠੀਕ ਹੈ। ਤੇ ਜਰੂਰ ਬਾਈ ਸਪੋਰਟ ਕਰਾਂਗੇ, ਕੋਈ ਨਹੀਂ, ਜਿੰਨੀ ਵੀ ਹੋ ਸਕੇ, ਤੇ ਸਾਰੇ ਮੇਰੇ ਫੋਲੋਵਰ ਵੀ ਜਰੂਰ ਸਪੋਰਟ ਕਰਿਓ ਬਾਈ ਦੀ ਯਾਰ।
ਜੀ ਬਾਈ।
ਧੰਨਵਾਦ ਬਾਈ।